ਲਓ ਜੀ, ਕੱਲ੍ਹ ਦਾ ਰਾਤੋਂ ਰਾਤ ਤਿੰਨ ਵੱਡੇ ਪਟਾਕੇ ਪਏ ਨੇ। ਤਿੰਨ ਵੱਡੇ ਅਫਸਰਾਂ ਅਧਿਕਾਰੀਆਂ ਤੇ ਵੱਡੀ ਕਾਰਵਾਈ ਹੋਈ ਹੈ। ਤਿੰਨਾਂ ਦੀ ਜਾਣਕਾਰੀ ਦਿੰਨੇ ਆ। ਇੱਕ ਤਾਂ ਬਟਾਲਾ ਦੇ SDM ਨੂੰ ਅੱਧੀ ਰਾਤ ਗ੍ਰਿਫਤਾਰ ਕੀਤਾ ਗਿਆ। ਇਹ ਗ੍ਰਿਫਤਾਰੀ ਵਿਜੀਲੈਂਸ ਨੇ ਕੀਤੀ ਹੈ। ਕਿਉਂ ਕੀਤੀ ਹੈ, ਅੱਗੇ ਤੁਹਾਨੂੰ ਦੱਸਦੇ ਹਾਂ। ਦੂਜੀ ਕਾਰਵਾਈ ADC ਮੋਗਾ ਤੇ ਹੋਈ ਹੈ। ਮੋਗਾ ਦੇ ADC ਦੇ ਉੱਪਰ ਭ੍ਰਿਸ਼ਟਾਚਾਰ ਨਾਲ ਸੰਬੰਧਿਤ ਪਰਚਾ ਦਰਜ ਕਰ ਲਿਆ ਗਿਆ ਹੈ। ਉਹ ਵੀ ਮਾਮਲਾ ਤੁਹਾਨੂੰ ਅੱਗੇ ਦੱਸਦੇ ਹਾਂ। ਤੇ ਤੀਜਾ, ਇੱਕ ਪਟਵਾਰੀ 25,000 ਰਿਸ਼ਵਤ ਲੈਂਦਿਆਂ ਗ੍ਰਿਫਤਾਰ ਕੀਤਾ ਗਿਆ। ਪਹਿਲੀ ਖਬਰ, ਤੁਸੀਂ ਵੀ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ ਕਿ ਇਹ ਪੰਜਾਬ 'ਚ ਚੱਲ ਕੀ ਰਿਹਾ ਤੇ ਇਹ ਰੁਕੇਗਾ ਕਦੋਂ, ਤੇ ਪੰਜਾਬ ਸਰਕਾਰ ਦੇ ਜਿਹੜੇ ਦਾਅਵੇ ਨੇ ਕਿ ਭ੍ਰਿਸ਼ਟਾਚਾਰ ਤਾਂ ਇੱਥੇ ਅਸੀਂ ਖਤਮ ਕਰਤਾ, ਉਹ ਕਿੰਨੇ ਕੁ ਸੱਚ ਨੇ। ਤੇ ਜੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਬੈਲ ਵਾਲਾ, ਘੰਟੀ ਵਾਲਾ ਬਟਨ ਜ਼ਰੂਰ ਦਬਾ ਦਿਓ। ਪਹਿਲੀ ਖਬਰ, ਬਟਾਲਾ ਦੇ SDM ਨੂੰ ਰਾਤ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ। ਇੱਕਦਮ ਹੜਕੰਪ ਮਚ ਗਿਆ ਜਦੋਂ ਵਿਜੀਲੈਂਸ ਦੀ ਟੀਮ ਜਿਹੜੀ ਆ SDM ਬਟਾਲਾ ਦੇ ਦਫ਼ਤਰ ਦੇ ਬਾਹਰ, ਘਰ ਦੇ ਬਾਹਰ ਜਾ ਖੜੀ ਔਰ ਫਿਰ ਉਹਦੇ ਘਰ 'ਚ ਰੇਡ ਕੀਤੀ ਔਰ ਖਬਰਾਂ ਮੁਤਾਬਕ ਲੱਖਾਂ ਰੁਪਈਆ ਉਹਦੇ ਘਰ 'ਚੋਂ ਬਰਾਮਦ ਹੋਇਆ ਤੇ ਵਿਜੀਲੈਂਸ ਨੇ ਫਿਰ SDM ਵਿਕਰਮਜੀਤ ਨੂੰ ਗ੍ਰਿਫਤਾਰ ਕਰ ਲਿਆ। ਮਾਮਲਾ ਭ੍ਰਿਸ਼ਟਾਚਾਰ ਦੇ ਦੋਸ਼ਾਂ ਨਾਲ ਜੁੜਿਆ, ਕਿਉਂਕਿ ਵਿਜੀਲੈਂਸ ਅਕਸਰ ਅਜਿਹੇ ਮਾਮਲਿਆਂ 'ਚ ਕਾਰਵਾਈ ਕਰਦੀ ਹੈ। ਹੁਣ ਵੇਖਣਾ ਇਹ ਆ ਕਿ ਅੱਗੇ ਕੀ ਨਿਕਲ ਕੇ ਸਾਹਮਣੇ ਆਉਂਦਾ। ਪਿਛਲੇ ਦਿਨੀਂ ਪੰਜਾਬ ਦੇ DIG ਭੁੱਲਰ ਨੂੰ ਜਦੋਂ CBI ਨੇ ਗ੍ਰਿਫਤਾਰ ਕੀਤਾ, CBI centre ਦੀ ਏਜੰਸੀ ਹੈ, ਤਾਂ ਪੰਜਾਬ 'ਚ ਉਦੋਂ ਵੀ ਵੱਡੇ ਸਵਾਲ ਉੱਠੇ ਨੇ ਕਿ ਪੰਜਾਬ ਦੀਆਂ ਜਿਹੜੀਆਂ ਏਜੰਸੀਆਂ ਨੇ, ਖਾਸ ਕਰ ਵਿਜੀਲੈਂਸ, ਉਹ ਕੀ ਕਰਦੀ ਹੈ? ਉਹਨੂੰ ਕਿਉਂ ਨਹੀਂ ਨਜ਼ਰ ਆ ਰਿਹਾ ਸੀਗਾ ਕਿ DIG Bhullar ਕੀ ਕਰ ਰਿਹਾ? ਉਹ ਤੋਂ ਬਾਅਦ ਆਪਾਂ ਲਗਾਤਾਰ ਇਹ ਗੱਲ ਕਰਦੇ ਰਹੇ ਹਾਂ ਕਿ ਪੰਜਾਬ ਦੇ ਸਾਰੇ ਜੇ ਅਫਸਰਾਂ ਦੀ ਜਿਹੜੀ ਆਮਦਨ ਆ, ਜਿਹੜੀ ਤਨਖਾਹ, ਤਾਂ ਜਿਹੜਾ ਉਹਨਾਂ ਦਾ ਰਹਿਣ ਸਹਿਣ, ਠਾਠ ਬਾਠ ਤੇ ਖਰਚੇ ਤੇ ਉਹਨਾਂ ਦੀ ਜਾਇਦਾਦ ਆ, ਉਹਦੀ ਜਾਂਚ ਕੀਤੀ ਜਾਵੇ ਤਾਂ ਬਹੁਤ ਸਾਰੇ ਅਫਸਰਾਂ ਦੇ ਉੱਪਰ ਕਾਰਵਾਈ ਹੋ ਸਕਦੀ ਹੈ। ਪਰ ਇੱਧਰ ਨੂੰ ਤਾਂ ਅਜੇ ਤੱਕ ਗੱਲ ਤੁਰੀ ਨਹੀਂ। ਪਰ SDM ਬਟਾਲਾ ਨੂੰ ਰਾਤ ਗ੍ਰਿਫਤਾਰ ਕੀਤਾ ਗਿਆ। ਹੁਣ ਉਸ ਮਾਮਲੇ ਚੋਂ ਅੱਗੇ ਕੀ ਕੀ ਨਿਕਲ ਕੇ ਸਾਹਮਣੇ ਆਏਗਾ, ਕੁਝ ਟਾਈਮ ਤੱਕ ਦੁਬਾਰਾ ਤੁਹਾਨੂੰ ਜ਼ਰੂਰ ਦੱਸਾਂਗੇ। ਅਗਲੀ ਖਬਰ, ਮੋਗਾ ਦੀ ADC ਚਾਰੂਮਿਤਾ, ਉਹਦੇ ਉੱਪਰ ਪਰਚਾ ਦਰਜ ਕਰ ਲਿਆ ਗਿਆ ਹੈ। ਹੁਣ ADC ਨਗਰ, ਮਤਲਬ ਉਹ ਉਥੇ ਚੇਅਰਮੈਨ ਵੀ ਹੈ, ਤਾਂ ਮਾਮਲਾ ਕੀ ਹੈ? ਮਾਮਲਾ ਕਿਸਾਨਾਂ ਨੂੰ ਮੁਆਵਜ਼ੇ ਦੇਣ 'ਚ ਗੜਬੜੀਆਂ ਕਰਨ ਦਾ ਹੈ। ਦੋਸ਼ ਲੱਗੇ ਨੇ ਕਿ ਇੱਕ ਜਿਹੜਾ ਰੋਡ ਨਿਕਲਣਾ ਸੀਗਾ ਧਰਮੂਵਾਲਾ ਤੋਂ ਬਹਾਦਰਕੇ ਵਾਲੇ ਵਿੱਚ ਦੀ ਇੱਕ ਹਾਈਵੇ ਨਿਕਲ ਰਿਹਾ, ਤਾਂ ਜਿਹੜੇ ਕਿਸਾਨਾਂ ਦੀ ਜ਼ਮੀਨ ਅਕਵਾਇਰ ਕੀਤੀ ਆ ਉਸ ਮਾਮਲੇ 'ਚ, ਤਾਂ ਜਿਹੜਾ ਕਰੋੜਾਂ ਰੁਪਈਆ ਮੁਆਵਜ਼ਾ ਉੱਪਰੋਂ ਸਰਕਾਰ ਨੇ ਜਾਰੀ ਕੀਤਾ, ਤਾਂ ਦੋਸ਼ ਨੇ ਕਿ ਉਹਦੇ ਵਿੱਚ ਲਗਭਗ 3.75 ਕਰੋੜ ਰੁਪਏ ਦੀ ਗੜਬੜੀ ਦੇ ਦੋਸ਼ ਨੇ। ਤਾਂ ਉਹਨਾਂ ਦੋਸ਼ਾਂ ਦੇ ਵਿੱਚ ਜਿਹੜੀ ADC ਚਾਰੂਮਿਤਾ, ਉਹਨੂੰ ਪਹਿਲਾਂ ਸਸਪੈਂਡ ਕੀਤਾ ਗਿਆ ਸੀ ਤੇ ਹੁਣ ਉਹਦੇ ਉੱਪਰ ਪਰਚਾ ਦਰਜ ਕਰਨ ਦੀ ਖਬਰ ਆ ਰਹੀ ਹੈ ਮੀਡੀਆ 'ਚ। ਅੱਜ ਦੀ ਇਹ ਵੱਡੀ ਖਬਰ ਹੈ। ਹੁਣ ਤੁਸੀਂ ਦੱਸੋ ਕਿ ਭ੍ਰਿਸ਼ਟਾਚਾਰ ਖਤਮ ਹੋ ਗਿਆ, ਕਿ ਪੰਜਾਬ ਭ੍ਰਿਸ਼ਟਾਚਾਰ ਮੁਕਤ ਹੋ ਰਿਹਾ? ਹੁਣ ਜਿਹੜੀ ਤੀਜੀ ਖਬਰ ਹੈ, ਉਹ ਹੈ ਜੀ ਤਰਨਤਾਰਨ ਤੋਂ। ਤਰਨਤਾਰਨ ਦੇ ਵਿੱਚ ਇੱਕ ਪਟਵਾਰੀ ਨੂੰ 25,000 ਰਿਸ਼ਵਤ ਲੈਂਦਿਆਂ ਗ੍ਰਿਫਤਾਰ ਕੀਤਾ ਗਿਆ। ਇਹ ਰਿਸ਼ਵਤ ਦੀ ਦੂਜੀ ਕਿਸ਼ਤ ਦੱਸੀ ਜਾ ਰਹੀ ਹੈ। ਪਹਿਲਾਂ ਉਹ ਕੁਝ ਲੈ ਚੁੱਕਾ ਸੀ ਤੇ ਹੁਣ ਦੂਜੀ ਕਿਸ਼ਤ ਲੈਂਦਿਆਂ ਉਹਨੂੰ ਫੜਿਆ ਗਿਆ। ਹੁਣ ਇੱਥੇ ਮੈਂ ਇੱਕ ਗੱਲ ਪੁੱਛਣਾ ਚਾਹੂੰਗਾ। ਪੰਜਾਬ ਸਰਕਾਰ ਲਗਾਤਾਰ ਕਹਿੰਦੀ ਹੈ, ਅਸੀਂ ਪੰਜਾਬ ਚੋਂ ਭ੍ਰਿਸ਼ਟਾਚਾਰ ਖਤਮ ਕਰ ਦਿੱਤਾ ਹੈ, ਭ੍ਰਿਸ਼ਟਾਚਾਰ ਮੁਕਤ ਸ਼ਾਸਨ ਅਸੀਂ ਦੇ ਰਹੇ ਹਾਂ, ਸਾਡੇ ਰਾਜ 'ਚ ਭ੍ਰਿਸ਼ਟਾਚਾਰੀ ਬਹੁਤ ਡਰਦੇ ਨੇ, ਰਿਸ਼ਵਤਖੋਰੀ ਵੱਢੀ ਵਾਲਿਆਂ ਨੂੰ ਨੀਂਦ ਨਹੀਂ ਆਉਂਦੀ, ਹਰ ਕੋਈ ਰਿਸ਼ਵਤ ਲੈਣ ਤੋਂ ਡਰਦਾ। ਜੇ ਤਾਂ ਆਹ ਕਾਰਵਾਈਆਂ ਹੀ ਵੇਖ ਲਈਏ, ਇਹ ਵੀ ਸਾਬਤ ਕਰਦੀਆਂ ਨੇ, ਇੱਕ SDM, ਦੂਜਾ ADC ਤੇ ਤੀਜਾ ਪਟਵਾਰੀ, ਤਿੰਨ ਵਿਅਕਤੀ ਭ੍ਰਿਸ਼ਟਾਚਾਰ ਦੇ ਮਾਮਲਿਆਂ ਨਾਲ ਜੁੜੇ ਜਾਂ ਗੜਬੜੀ ਦੇ ਮਾਮਲਿਆਂ ਨਾਲ ਜੁੜੇ, ਕਾਰਵਾਈਆਂ ਸਿਰਫ 24 ਘੰਟਿਆਂ 'ਚ। ਤੇ ਜੇ ਉਂਝ ਅਸਲੀਅਤ 'ਚ ਗੱਲ ਕਰੀਏ ਕਾਰਵਾਈਆਂ ਤੋਂ ਬਿਨਾਂ ਬਿਨਾਂ, ਤਾਂ ਫਿਰ ਲੋਕਾਂ ਤੋਂ ਪੁੱਛ ਲਓ, ਜਨਤਾ ਨੂੰ ਪੁੱਛੋ ਵੀ ਪਟਵਾਰੀਆਂ ਦੇ ਦਫ਼ਤਰਾਂ 'ਚ ਜਾਂਦੇ ਹੋ, ਉੱਥੇ ਕੀ ਚੱਲਦਾ ਹੈ? ਥਾਣਿਆਂ 'ਚ ਜਾਂਦੇ ਹੋ, ਉੱਥੇ ਕੀ ਚੱਲਦਾ ਹੈ? ਔਰ ਵੱਡੇ ਅਫਸਰਾਂ ਦੇ ਦਫ਼ਤਰਾਂ 'ਚ ਜਾਂਦੇ ਹੋ, ਉੱਥੇ ਕੀ ਚੱਲਦਾ? ਜੋ ਜਾਣਕਾਰੀ ਸਾਡੇ ਕੋਲ ਹੈ, ਵੈਸੇ ਤਾਂ ਤੁਸੀਂ ਆਪਣੇ ਕਮੈਂਟ ਲਿਖ ਕੇ ਦੱਸ ਸਕਦੇ ਹੋ ਵੀ ਕਿੰਨਾ ਕੁ ਖਤਮ ਹੋਇਆ ਭ੍ਰਿਸ਼ਟਾਚਾਰ। ਵੇਖੋ, ਕਿਸੇ ਵੀ ਪਾਰਟੀ ਦੇ ਚਮਚੇ ਕੜਛੇ ਆਪਾਂ ਨਾ ਬਣਿਆ ਕਰੀਏ, ਆਪਾਂ ਗੱਲ ਕਰਿਆ ਕਰੀਏ ਜੋ ਸੱਚ ਹੈ। ਸਾਡੇ ਕੋਲ ਜਾਣਕਾਰੀਆਂ ਇਹੀ ਨੇ ਵੀ ਅਜੇ ਕੰਮ ਉਦਾਂ ਹੀ ਚੱਲਦਾ ਪਿਆ, ਕਿਤੇ ਰੋਕਥਾਮ ਨਹੀਂ ਗੀ। ਜਿਹੜਾ ਮਾੜਾ ਮੋਟਾ ਫੜਿਆ ਜਾਂਦਾ, ਉਹ ਸਾਹਮਣੇ ਆ ਜਾਂਦਾ ਹੈ ਤੇ ਬਾਕੀ ਕੰਮ ਉਵੇਂ ਹੀ ਚੱਲੀ ਜਾਂਦਾ। ਦੇਖੋ, ਇਹ ਭ੍ਰਿਸ਼ਟਾਚਾਰ ਪੈਦਾ ਕਿੱਥੋਂ ਹੁੰਦਾ? ਇਹਦੀ ਜੜ੍ਹ ਫੜਨ ਤੋਂ ਬਾਅਦ ਹੀ ਇਹ ਖਤਮ ਹੋ ਸਕਦਾ। ਭ੍ਰਿਸ਼ਟਾਚਾਰ ਜਿਹੜਾ ਇਹ ਅਫਸਰ ਕਰਮਚਾਰੀ ਕਰਦੇ ਨੇ, ਅਸਲੀ ਭ੍ਰਿਸ਼ਟਾਚਾਰ ਇਹ ਨਹੀਂਗਾ, ਇਹ ਵੀ ਹੈ, ਪਰ ਇਹ ਪੈਦਾ ਉੱਥੋਂ ਹੁੰਦਾ ਜਿੱਥੋਂ ਸਰਕਾਰਾਂ ਬਣਦੀਆਂ। ਜਦੋਂ ਵੋਟਾਂ ਪੈਂਦੀਆਂ, ਸਰਕਾਰਾਂ ਬਣਦੀਆਂ, ਤਾਂ ਭ੍ਰਿਸ਼ਟਾਚਾਰ ਦਾ ਮੁੱਢ ਉੱਥੋਂ ਬੱਝ ਜਾਂਦਾ। ਕਿਵੇਂ ਵੋਟਾਂ ਪੈਂਦੀਆਂ, ਕਿਵੇਂ ਸਰਕਾਰਾਂ ਬਣਦੀਆਂ, ਅੱਜ ਤੱਕ ਸੈਂਕੜੇ ਹਜ਼ਾਰਾਂ ਖਬਰਾਂ ਤੁਸੀਂ ਸੁਣਦੇ ਹੀ ਰਹੇ ਆ। ਵੋਟਾਂ ਵੇਲੇ ਸਰਕਾਰ ਦੀ ਨੀਂਹ ਰੱਖੀ ਜਾ ਰਹੀ ਹੈ, ਮੰਨ ਲਓ ਵਿਧਾਨ ਸਭਾ ਦੀਆਂ ਜਾਂ ਲੋਕ ਸਭਾ ਦੀਆਂ ਵੋਟਾਂ ਪੈ ਰਹੀਆਂ, ਤਾਂ ਵੋਟਾਂ ਵੇਲੇ ਕੀ ਕੁਝ ਹੁੰਦਾ? ਕੀ ਵੋਟਾਂ ਇਮਾਨਦਾਰੀ ਨਾਲ ਮੰਗੀਆਂ ਜਾਂਦੀਆਂ ਤੇ ਇਮਾਨਦਾਰੀ ਨਾਲ ਪੈਂਦੀਆਂ? ਪਹਿਲਾਂ ਤਾਂ ਲੋਕਾਂ ਨੂੰ ਜਿਸ ਪੱਧਰ ਦੇ ਝੂਠੇ ਦਾਅਵੇ, ਝੂਠੇ ਲਾਰੇ, ਗੱਪ ਮਾਰੇ ਜਾਂਦੇ ਆ, ਉੱਥੋਂ ਭ੍ਰਿਸ਼ਟਾਚਾਰ ਸ਼ੁਰੂ ਹੁੰਦਾ। ਦੂਜਾ, ਵੋਟਾਂ ਦੇ ਵਿੱਚ ਸ਼ਰਾਬਾਂ ਦੀਆਂ ਪੇਟੀਆਂ, ਭੁੱਕੀ, ਫੀਮ, ਪੈਸੇ, ਇੰਨਾ ਕੁਝ ਗਲਤ ਭ੍ਰਿਸ਼ਟਾਚਾਰ ਕਰਕੇ ਤੇ ਜਿਹੜੀਆਂ ਸਰਕਾਰਾਂ ਬਣਦੀਆਂ ਨੇ, ਤੇ ਫਿਰ ਅਫਸਰਾਂ ਨੂੰ ਵੀ ਪਤਾ ਹੁੰਦਾ ਵੀ ਜਿਹੜੇ ਆਪ ਗਲਤ ਤਰੀਕਿਆਂ ਨਾਲ ਜਿੱਤ ਕੇ ਸਰਕਾਰ ਬਣਾ ਕੇ ਆਏ ਨੇ, ਇਹ ਸਾਡਾ ਕੀ ਕਰ ਲੈਣਗੇ। ਨਾਲੇ ਫਿਰ ਅਫਸਰਾਂ ਨੂੰ ਇਹ ਵੀ ਪਤਾ ਹੁੰਦਾ ਵੀ ਜਿਹੜੇ MLA, MP ਆਪ ਕਰੋੜਾਂ ਰੁਪਈਆ ਫੂਕ ਕੇ ਤੇ ਜਿੱਤ ਕੇ ਆਏ ਨੇ, ਤੇ ਉਹਨਾਂ ਨੇ ਵੀ ਪੈਸਾ ਕਮਾਉਣਾ, ਉਹਨਾਂ ਨੇ ਇਹ ਇਨਵੈਸਟਮੈਂਟ ਸਿਰਫ ਸੇਵਾ ਕਰਨ ਲਈ ਤਾਂ ਕੀਤੀ ਨਹੀਂ। ਅਫਸਰਾਂ ਨੂੰ ਪਤਾ ਹੁੰਦਾ ਵੀ ਇਹਨਾਂ ਨੇ ਵੀ ਕਮਾਉਣਾ ਤੇ ਇਹਨਾਂ ਦੇ ਨਾਲ ਰਲ ਕੇ ਅਸੀਂ ਵੀ ਕਮਾ ਸਕਦੇ ਹਾਂ। ਹੁਣ ਇਹ ਜਦੋਂ ਸਰਕਾਰਾਂ ਬਣਦੀਆਂ ਨੇ ਨਾ, ਉਹਦੇ ਮੁੱਢ 'ਚ ਜਿਹੜੀ ਗਲਤ ਚੀਜ਼ਾਂ ਵਾਪਰਦੀਆਂ ਨੇ, ਵੋਟ ਪ੍ਰਕਿਰਿਆ ਦੇ ਵਿੱਚ ਜਿਹੜੀਆਂ ਗਲਤ ਚੀਜ਼ਾਂ ਵਾਪਰਦੀਆਂ ਨੇ, ਉੱਥੇ ਭ੍ਰਿਸ਼ਟਾਚਾਰ ਦੀ ਜੜ੍ਹ ਪਈ ਆ। ਔਰ ਅਸਲੀ ਜੜ੍ਹ ਇਹ ਜਿਹੜਾ ਰਾਜ ਪ੍ਰਬੰਧ ਹੈ, ਇਹ ਆ ਪੂੰਜੀਵਾਦੀ ਰਾਜ ਪ੍ਰਬੰਧ। ਪਾਰਟੀਆਂ ਦੇ ਪਿੱਛੇ ਕੌਣ ਹੈ? ਕਾਰਪੋਰੇਟ ਘਰਾਣੇ। ਕਾਰਪੋਰੇਟ ਘਰਾਣੇ ਪਾਰਟੀਆਂ ਨੂੰ ਸੈਂਕੜੇ ਹਜ਼ਾਰਾਂ ਕਰੋੜ ਫੰਡਿੰਗ ਕਰਦੇ ਆ। ਇਹ ਤਾਂ ਸਾਬਤ ਹੋ ਚੁੱਕਿਆ ਨਾ, ਜਦੋਂ ਸੁਪਰੀਮ ਕੋਰਟ ਦੇ ਵਿੱਚ ਇਲੈਕਸ਼ਨ ਬੌਂਡਸ ਦੇ ਮਾਮਲੇ ਆਏ ਤੇ ਬੜਾ ਕੁਝ ਸਾਬਤ ਹੋਇਆ, ਹਜ਼ਾਰਾਂ ਕਰੋੜ ਦੀ ਫੰਡਿੰਗ ਹੋਈ ਪਾਰਟੀਆਂ ਨੂੰ। ਤਾਂ ਉਹ ਕਾਰਪੋਰੇਟ ਘਰਾਣੇ ਫੰਡਿੰਗ ਕਰਦੇ ਕਿਉਂ ਨੇ? ਆਪਣੀ ਮਨਮਰਜ਼ੀ ਦੀਆਂ ਨੀਤੀਆਂ ਪਾਲਿਸੀਆਂ ਬਣਾਉਣ ਲਈ ਤੇ ਆਪਣੀ ਮਨਮਰਜ਼ੀ ਦੇ ਹਿਸਾਬ ਨਾਲ ਸਰਕਾਰਾਂ ਚਲਾਉਣ ਲਈ। ਹੁਣ ਇਹ ਗੱਲਾਂ ਅਫਸਰਾਂ ਨੂੰ ਵੀ ਪਤਾ ਨੇ, ਸਰਕਾਰਾਂ ਨੂੰ ਵੀ ਪਤਾ ਨੇ। ਭ੍ਰਿਸ਼ਟਾਚਾਰ ਕੱਲਾ ਅਫਸਰ ਨਹੀਂ ਕਰਦੇ, ਅਸਲੀ ਭ੍ਰਿਸ਼ਟਾਚਾਰ ਉਦੋਂ ਉੱਪਰਲੇ ਲੈਵਲ ਤੇ ਹੁੰਦਾ। ਤਾਂ ਜਿਹੜੇ ਐਦਾਂ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਪਾਰਟੀਆਂ ਖੇਡਦੀਆਂ ਨੇ, ਅਸਲੀ ਭ੍ਰਿਸ਼ਟਾਚਾਰ ਉਹ ਆ, ਉਹੀ ਰਾਜ ਪ੍ਰਬੰਧ ਦਾ ਅਸਲੀ ਲੱਛਣ ਹੈ। ਤੇ ਉਸ ਤੋਂ ਬਾਅਦ ਕਾਰਪੋਰੇਟਾਂ ਦੇ ਪੈਸੇ ਚੋਣਾਂ ਦੇ ਵਿੱਚ ਫੂਕ ਕੇ ਤੇ ਜਿੱਦਾਂ ਉਹ ਜਿੱਤਦੇ ਨੇ ਫਿਰ ਕੈਂਡੀਡੇਟ, ਉਹ ਭ੍ਰਿਸ਼ਟਾਚਾਰ ਨੂੰ ਗਾਂਹ ਤੋਰਦਾ। ਤਾਂ ਫਿਰ ਭ੍ਰਿਸ਼ਟਾਚਾਰ ਦਾ ਕੁਝ ਰੂਪ ਇਹਨਾਂ ਅਫਸਰਾਂ ਰਾਹੀਂ ਪ੍ਰਗਟ ਹੁੰਦਾ, ਕਿਉਂਕਿ ਜਿਨ੍ਹਾਂ ਨੇ ਮੰਨ ਲਓ ਇੱਕ ਬੰਦੇ ਨੇ 10 ਕਰੋੜ ਰੁਪਈਆ MLA ਜਿੱਤਣ ਲਈ ਫੂਕਿਆ ਤੇ ਉਹਨੇ ਬਾਅਦ ਚੋਂ ਕਮਾਉਣੇ ਨੇ, ਸਿੱਧੇ ਤਾਂ ਉਹ ਲੋਕਾਂ ਤੋਂ ਮੰਗਣੋਂ ਰਿਹਾ, ਤੇ ਫਿਰ ਉਹ ਕਮਾਊਗਾ ਕਿਵੇਂ? ਉਹ ਥਾਣੇ 'ਚ ਕਹੂਗਾ, ਜਿੰਨੇ ਉਹਦੇ ਅੰਡਰ, ਉਹਦੇ ਮੰਨ ਲਓ ਇੱਕ MLA ਦੇ ਅਧੀਨ ਜਿੰਨੇ ਥਾਣੇ ਆਉਂਦੇ ਨੇ, ਉਹ ਬਿਜਲੀ ਦਫ਼ਤਰਾਂ 'ਚ, ਉਹ ਪਟਵਾਰੀਆਂ ਨੂੰ, ਉਹ ਨਾਇਬ ਨੂੰ, ਉਹ ਤਹਿਸੀਲਦਾਰਾਂ ਨੂੰ, ਉਹਨਾਂ ਦੇ ਥਰੂ ਹਿੱਸੇ ਪੱਤੀਆਂ ਰੱਖ ਕੇ ਤੇ ਉਹ ਕਮਾਊਗਾ। ਤੇ ਯਾਰ ਐਦਾਂ ਹੀ ਚੱਲਦਾ ਰਿਹਾ। ਇਹਦੇ ਤੋਂ ਮੁੱਕਰਨ ਨੂੰ ਜਿੰਨਾ ਮਰਜ਼ੀ ਕੋਈ ਮੁੱਕਰ ਜੇ, ਪਰ ਇਹ ਸੱਚ ਪਤਾ ਸਾਰਿਆਂ ਨੂੰ ਹੈ। ਸਾਰੀਆਂ ਪਾਰਟੀਆਂ ਦੇ ਸਾਰੇ ਆਗੂ ਇਹ ਗੱਲ ਕਬੂਲਦੇ ਵੀ ਰਹੇ ਨੇ, ਬੋਲਦੇ ਵੀ ਰਹੇ ਨੇ, ਪਰ ਬੋਲਦੇ ਉਹ ਆ ਜਿਨ੍ਹਾਂ ਦੀ ਸਰਕਾਰ ਨਹੀਂ ਹੁੰਦੀ। ਜਿਨ੍ਹਾਂ ਦੀ ਸਰਕਾਰ ਬਣ ਜਾਂਦੀ, ਉਹ ਕਹਿੰਦੇ, "ਨਾ ਜੀ ਨਾ, ਐਦਾਂ ਨਹੀਂ ਹੋ ਰਿਹਾ, ਐਦਾਂ ਤਾਂ ਹੁੰਦਾ ਹੀ ਨਹੀਂ।" ਜਿਨ੍ਹਾਂ ਦੀ ਸਰਕਾਰ ਨਹੀਂ ਰਹਿ ਜਾਂਦੀ, ਉਹ ਮੰਨਣਾ ਸ਼ੁਰੂ ਕਰ ਦਿੰਦੇ ਨੇ ਵੀ ਭਾਈ ਆਹ ਸਾਰਾ ਕੁਝ ਚੱਲਦਾ ਹੈ। ਹੁਣ ਤੁਸੀਂ ਇਹ ਸਾਰੇ ਕੁਝ ਬਾਰੇ ਕੀ ਸੋਚਦੇ ਹੋ? ਤੁਸੀਂ ਵੀ ਆਪਣਾ ਵਿਚਾਰ ਲਿਖਿਓ।
ਹੁਣ ਜਿਹੜੇ SDM ਸਾਹਿਬ ਨੂੰ ਰਾਤ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਹੈ, ਤੇ ਜੋ ਖਬਰ ਆ ਰਹੀ ਹੈ ਵੀ ਪੈਸੇ ਮਿਲੇ ਨੇ, ਉਹ ਪੈਸੇ ਕਿੱਥੋਂ ਆਏ? ਪਿਛਲੇ ਦਿਨੀਂ DIG Bhullar ਨੂੰ ਫੜਿਆ ਨਾ, ਉਹ ਪੰਜਾਬ ਸਰਕਾਰ ਦੀ ਨਜ਼ਰ 'ਚ ਬਹੁਤ ਸਾਊ ਤੇ ਬੀਬਾ ਅਫਸਰ ਸੀ ਨਾ, ਉਹਦੇ ਘਰੋਂ ਵਿਜੀਲੈਂਸ ਨੇ ਟੋਕਰਿਆਂ ਦੇ ਹਿਸਾਬ ਨਾਲ ਪੈਸੇ ਕੱਢੇ ਨੇ। ਤਿੰਨ ਮਸ਼ੀਨਾਂ ਉਹਦੇ ਘਰ ਪੈਸੇ ਗਿਣਨ ਲਈ ਵਿਜੀਲੈਂਸ, ਜਿਹੜੀ CBI ਉਹਨੇ ਲੈ ਕੇ ਆਂਦੀਆਂ ਸੀ। ਉਹ ਪੈਸਾ ਕਿੱਥੋਂ ਆਇਆ? ਉਹ ਪੈਸਾ ਭਰਾਵੋ ਤੁਹਾਡਾ, ਉਹ ਆਮ ਲੋਕਾਂ ਦਾ, ਗਰੀਬ ਜਨਤਾ ਦਾ ਨਿਚੋੜਿਆ ਹੋਇਆ ਲਹੂ ਹੁੰਦਾ। ਇਹ ਭ੍ਰਿਸ਼ਟਾਚਾਰ ਦਾ ਪੈਸਾ ਆਮ ਲੋਕਾਂ ਦਾ ਖੂਨ ਹੈ, ਲਹੂ ਹੈ, ਤੇ ਫਿਰ ਇਹਨੂੰ ਇਸ ਤਰੀਕੇ ਦੇ ਨਾਲ ਨਿਚੋੜਿਆ ਜਾਂਦਾ ਹੈ। ਹੁਣ ਉੱਥੇ DIG, ਉਸ ਤੋਂ ਬਾਅਦ ਕਿੰਨੇ ਹੋਰ। ਦੇਖੋ, ਸਿੱਧੀ ਗੱਲ ਆ, ਮੈਨੂੰ ਲੱਗਦਾ ਕਿ ਜਿਹੜੀ ਜਨਤਾ, 80% ਜਨਤਾ ਮਿਹਨਤ ਉਹ ਕਰਦੀ ਆ, ਤੇ ਜਨਤਾ ਦੀ ਮਿਹਨਤ ਦੇ ਉੱਪਰ ਬੁੱਲੇ ਇਹ ਲੁੱਟਦੇ ਨੇ, ਕੁਝ ਅਫਸਰਸ਼ਾਹੀ ਤੇ ਕੁਝ ਇਹ ਮੰਤਰੀ ਸੰਤਰੀ। ਮੈਨੂੰ ਸਤਰਾਂ ਯਾਦ ਆ ਰਹੀਆਂ ਸੰਤ ਰਾਮ ਉਦਾਸੀ ਦੀਆਂ। ਉਹਨਾਂ ਨੇ ਕਿਹਾ ਸੀ, "ਲੋਕੋ ਬਾਜ਼ ਆ ਜਾਓ ਝੂਠੇ ਲੀਡਰਾਂ ਤੋਂ, ਇਹਨਾਂ ਦੇਸ਼ ਨੂੰ ਬਿਲੇ ਲਗਾ ਛੱਡਣਾ, ਇਹਨਾਂ ਦੇਸ਼ ਦਾ ਕੱਖ ਵੀ ਛੱਡਿਆ ਨਹੀਂ, ਇਹਨਾਂ ਤੁਹਾਨੂੰ ਵੀ ਵੇਚ ਕੇ ਖਾ ਛੱਡਣਾ।" ਇਹ ਗੱਲ ਸੰਤ ਰਾਮ ਉਦਾਸੀ ਦੀ ਬਿਲਕੁਲ ਸੱਚੀ ਆ। ਜਨਤਾ ਦੇ ਪੈਸੇ ਦੀ ਅੰਨ੍ਹੀ ਲੁੱਟ ਹੋ ਰਹੀ ਆ। ਹੁਣ ਕੱਲ੍ਹ BJP ਦਾ ਇੱਕ ਨੇਤਾ ਗੇਜਾ ਰਾਮ, ਉਹ ਘਨੌਰ 'ਚ ਬੋਲਿਆ। ਉਹ ਕਹਿੰਦਾ, ਜੇਕਰ BJP ਜਾਂ ਮੋਦੀ ਸਾਹਿਬ ਤੁਹਾਨੂੰ ਪਸੰਦ ਨਹੀਂ, ਤੇ ਲਿਆਓ ਜਿਹੜਾ ਕਿਸਾਨਾਂ ਨੂੰ ਮੋਦੀ ਦਿੰਦੇ ਆ 2-2 ਹਜ਼ਾਰ ਰੁਪਈਆ, ਉਹ ਮੋਦੀ ਦਾ ਵਾਪਸ ਕਰੋ। ਤੇ ਜਿਹੜੇ ਮਜ਼ਦੂਰਾਂ ਨੂੰ ਮੋਦੀ ਸਾਹਿਬ ਜਾਂ BJP ਪਸੰਦ ਨਹੀਂ, ਉਹ ਮੋਦੀ ਜਿਹੜਾ ਆਟਾ ਦਾਲ ਦੇ ਰਿਹਾ, ਮੋਦੀ ਦਾ ਆਟਾ ਦਾਲ ਵਾਪਸ ਕਰੋ। ਵਾਹ ਗੇਜਾ ਰਾਮ ਤੇਰੇ! ਹਾਂ, BJP ਨੇ ਬਹੁਤ ਸਮਝ ਦੇਤੀ ਤੁਹਾਨੂੰ। ਇਹ ਜਿਹੜਾ 2000 ਕਿਸਾਨਾਂ ਨੂੰ ਮਿਲਦਾ, ਇਹ ਮੋਦੀ ਸਾਹਿਬ ਆਪਦੇ ਘਰੋਂ ਦਿੰਦੇ ਨੇ? ਹੈਂ? ਇਹ ਤਾਂ ਜਨਤਾ ਦਾ ਪੈਸਾ ਖਜ਼ਾਨੇ 'ਚ, ਤੇ ਜਨਤਾ ਦੇ ਮੋਟੇ ਪੈਸੇ ਨੂੰ ਆਪਦੇ ਹਿਸਾਬ ਨਾਲ ਜਿੱਥੇ ਵਰਤਣਾ ਵਰਤ ਕੇ ਵਿੱਚੋਂ ਮਾੜਾ ਮੋਟਾ ਜੇ ਮਜ਼ਦੂਰਾਂ ਕਿਸਾਨਾਂ ਨੂੰ ਦੇਤਾ ਤੇ ਤੁਸੀਂ ਕਹਿੰਦੇ ਹੋ ਵਾਪਸ ਕਰੋ। ਵਾਪਸ ਤੁਸੀਂ ਉਹ ਮੰਗ ਲਿਓ ਜਿਹੜਾ ਤੁਹਾਡੇ ਮੋਦੀ ਸਾਹਿਬ ਜੀ ਜਾਂ ਤੁਹਾਡੀ ਪਾਰਟੀ ਦੇ ਕੋਈ ਵੀ ਲੀਡਰ ਆਪਦੇ ਘਰੋਂ ਦਿੰਦੇ ਨੇ, ਆਪਦੀ ਕਮਾਈ ਚੋਂ ਦਿੰਦੇ ਨੇ। ਇਹ ਪੈਸਾ ਜਨਤਾ ਦਾ, ਤੇ ਜਨਤਾ ਦੇ ਪੈਸੇ ਤੇ ਤਾਂ ਇਹ ਆਪ ਪਲਦੇ ਨੇ। ਜਿਹੜੇ ਇਹ ਮੰਤਰੀ ਸੰਤਰੀ ਜਿਹੜੀਆਂ ਇਹ ਤਨਖਾਹਾਂ ਲੈਂਦੇ ਨੇ, ਜਿਹੜੇ ਇਹਨਾਂ ਦੇ ਗਨਮੈਨਾਂ ਦੇ ਖਰਚੇ ਨਿਕਲਦੇ ਨੇ, ਜਿਹੜੇ ਇਹਨਾਂ ਦੀ ਰਿਹਾਇਸ਼ ਦੇ ਖਰਚੇ ਨੇ, ਠਾਠ ਬਾਠ, ਟੌਰ ਟਪੱਕੇ, ਡਫੂਸ ਦੇ ਖਰਚੇ ਨੇ, ਉਹ ਸਾਰੇ ਜਨਤਾ ਦੇ ਪੈਸੇ ਤੇ ਨੇ, ਜਨਤਾ ਦੇ, ਲੋਕਾਂ ਦੇ, ਲੋਕਾਂ ਦੇ। ਤੇ ਲੋਕਾਂ ਦੇ ਪੈਸਿਆਂ ਤੇ ਪਲ ਕੇ ਤੇ ਹੁਣ ਤੁਸੀਂ ਲੋਕਾਂ ਨੂੰ ਹੀ ਕਹੋਗੇ ਵੀ ਤੁਹਾਨੂੰ 2-2 ਹਜ਼ਾਰ ਮੋਦੀ ਸਾਹਿਬ ਦਿੰਦਾ। ਮੋਦੀ ਸਾਹਿਬ ਲੋਕਾਂ ਨੂੰ ਨਹੀਂ ਦਿੰਦਾ, ਮੋਦੀ ਸਾਹਿਬ ਤਾਂ ਲੋਕਾਂ ਦੇ ਪੈਸੇ ਤੇ ਆਪ ਪਲ ਰਿਹਾ।
ਕਿਉਂਕਿ ਖਜ਼ਾਨੇ 'ਚ ਪੈਸਾ ਜਨਤਾ ਦੇ ਟੈਕਸਾਂ ਦਾ ਹੈ, ਲੋਕਾਂ ਦੇ ਟੈਕਸਾਂ ਦਾ ਹੈ। ਤੇ ਜੇਕਰ ਇਹ ਗੱਲ ਗੇਜਾ ਰਾਮ ਜੀ ਤੁਹਾਨੂੰ ਨਹੀਂ ਪਤਾ, ਤਾਂ ਕਿਰਪਾ ਕਰੋ ਥੋੜਾ ਜਿਹਾ ਆਪਦੀ ਪਾਰਟੀ ਤੋਂ ਕਲਾਸ ਕਲੂਸ ਲਵਾਓ, ਵਾਹਵਾ ਪਤਾ ਹੈ। ਨਿਰਮਲਾ ਸੀਤਾਰਮਨ ਜੀ ਤੋਂ ਪੁੱਛ ਲਓ ਵੀ ਭੈਣ ਜੀ, ਆ ਖਜ਼ਾਨੇ 'ਚ ਜਿਹੜਾ ਪੈਸਾ ਪੈਂਦਾ ਹੈ, ਇਹ ਆਪਾਂ ਪਾਰਟੀ ਵਾਲੇ ਇਕੱਠਾ ਕਰਕੇ ਪਾਉਣੇ ਆ ਕਿ ਜਨਤਾ ਦੇ ਟੈਕਸ ਨੇ? ਤੇ ਨਿਰਮਲਾ ਸੀਤਾਰਮਨ ਤੁਹਾਨੂੰ ਦੱਸ ਦੇਵੇਗੀ ਗੇਜਾ ਰਾਮ ਜੀ ਵੀ ਇਹ ਪੈਸਾ ਤਾਂ ਲੋਕਾਂ ਦਾ ਹੈ, ਜਨਤਾ ਦਾ ਹੈ। ਆਪਾਂ ਤੇ ਆਪ, ਉਹ ਇੱਕ ਸ਼ੇਰ ਹੈ, ਲੋਕਾਂ ਦੇ ਟੁਕੜਿਆਂ ਤੇ ਪਲਿਆ ਹੈ ਚੌਧਰੀ, ਲੋਕਾਂ ਦੇ ਟੁਕੜਿਆਂ ਤੇ ਪਲਿਆ ਹੈ ਚੌਧਰੀ, ਅੱਜ ਪਤਾ ਲੱਗ ਗਿਆ ਉਸ ਦੀ ਔਕਾਤ ਦਾ। ਇੱਕ ਹੋ ਕੇ ਲੜਾਂਗੇ ਤਾਂ ਜਿੱਤਾਂਗੇ ਜ਼ਰੂਰ, ਆਓ ਛੱਡੀਏ ਜ਼ਿਕਰ ਉੱਚੀ ਨੀਵੀਂ ਜਾਤ ਦਾ, ਆਓ ਛੱਡੀਏ ਜ਼ਿਕਰ ਉੱਚੀ ਨੀਵੀਂ ਜਾਤ ਦਾ। ਬਹੁਤ ਮਿਹਰਬਾਨੀ।